ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਸਤਸੰਗੀਆਂ ਨੂੰ ਦਾਸ ਵੱਲੋਂ ਦੋਨੋਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀਓ, ਅੱਜ ਗਰੀਬ ਨਵਾਜ ਸਤਿਗੁਰੂ ਦੀ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਜੀਵਨ ਪ੍ਰਤੀ ਕੁਝ ਵਿਚਾਰਾਂ ਦੀ ਸਤਿਗੁਰੂ ਤਰਸ ਕਰਕੇ ਸੇਵਾ ਲੈਣ। ਕਿੱਡਾ ਸੋਹਣਾ ਜੀਵਨ ਬਾਬਾ ਮੋਤੀ ਰਾਮ ਜੀ ਦਾ, ਕਿੱਡਾ ਪਿਆਰਾ ਜੀਵਨ ਬਾਬਾ ਮੋਤੀ ਰਾਮ ਜੀ ਦਾ। ਕਿਵੇਂ ਬਾਬਾ ਮੋਤੀ ਰਾਮ ਜੀ ਨੇ ਗੁਰੂ ਜੀ ਦੇ ਚਰਨਾਂ ਨਾਲ ਅਥਾਹ ਪਿਆਰ ਕੀਤਾ। ਸਤਿਗੁਰ ਦੇ ਚਰਨਾਂ ਨਾਲ ਪਿਆਰ ਕਰਦਿਆਂ ਕਰਦਿਆਂ ਕਿਵੇਂ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ, ਭਾਵ ਆਪਣਾ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ। ਜਿਸ ਵੇਲੇ ਬਾਬਾ ਮੋਤੀ ਰਾਮ ਜੀ ਨੂੰ ਪਤਾ ਚੱਲਦਾ ਹੈ ਛੋਟੇ ਸਾਹਿਬਜ਼ਾਦੇ ਸਤਿਗੁਰੂ ਜੀ ਦੇ ਮਾਤਾ ਜੀ ਮਾਤਾ ਗੁਜਰ ਕੌਰ ਜੀ ਵਜੀਦੇ ਨੇ ਠੰਡੇ ਬੁਰਜ ਵਿੱਚ ਕੈਦ ਕੀਤੇ ਹੋਏ ਨੇ। ਉਸ ਦਿਨ ਫਿਰ ਬਾਬਾ ਮੋਤੀ ਰਾਮ ਜੀ ਆਪਣੇ ਘਰ ਜਾਂਦੇ ਨੇ। ਬਾਬਾ ਮੋਤੀ ਰਾਮ ਜੀ ਦੇ ਮਾਤਾ ਜੀ ਬਾਬਾ ਮੋਤੀ ਰਾਮ ਜੀ ਵਾਸਤੇ ਪ੍ਰਸ਼ਾਦਾ ਲੈ ਕੇ ਆਉਂਦੇ ਨੇ। ਘਰ ਵਾਲੀ ਪ੍ਰਸ਼ਾਦਾ ਤਿਆਰ ਕਰਦੀ ਹੈ, ਮਾਤਾ ਪ੍ਰਸ਼ਾਦਾ ਲੈ ਕੇ ਆਉਂਦੀ ਹੈ। ਅੱਜ ਬਾਬਾ ਮੋਤੀ ਰਾਮ ਜੀ ਦੇ ਚਿਹਰੇ ਤੇ ਉਦਾਸੀ ਹੈ, ਜਿਵੇਂ ਚਿਹਰੇ ਤੇ ਕੋਈ ਚਿੰਤਾ ਹੋਵੇ। ਜਦੋਂ ਪ੍ਰਸ਼ਾਦੇ ਵਾਲਾ ਥਾਲ ਅੱਗੇ ਰੱਖਿਆ, ਬਾਬਾ ਮੋਤੀ ਰਾਮ ਜੀ ਥਾਲ ਵਿੱਚੋਂ ਪ੍ਰਸ਼ਾਦਾ ਚੁੱਕ ਕੇ ਇੱਕ ਗਰਾਈ ਤੋੜਦੇ ਨੇ, ਭਾਵ ਇੱਕ ਬੁਰਕੀ ਤੋੜਦੇ ਨੇ ਤੇ ਮੂੰਹ ਦੇ ਕੋਲ ਉਹ ਬੁਰਕੀ ਖੜਦੇ ਨੇ, ਫਿਰ ਥੱਲੇ ਰੱਖ ਦਿੰਦੇ ਨੇ। ਫਿਰ ਉਹ ਰੋਟੀ ਦੀ ਗਰਾਈ ਫੜਦੇ ਨੇ, ਮੂੰਹ ਦੇ ਕੋਲ ਖੜਦੇ ਨੇ, ਫਿਰ ਥੱਲੇ ਰੱਖ ਦਿੰਦੇ ਨੇ। ਮਾਤਾ ਜੀ, ਮਾਤਾ ਲੱਧੋ ਜੀ, ਜੋ ਇਤਿਹਾਸ 'ਚ ਨਾਮ ਆਇਆ ਹੈ, ਉਹ ਵੇਖਦੇ ਪਏ ਨੇ ਸਾਰਾ ਕਿ ਅੱਜ ਮੇਰੇ ਪੁੱਤਰ ਮੋਤੀ ਰਾਮ ਨੂੰ ਕੀ ਹੋ ਗਿਆ। ਇਹ ਰੋਟੀ ਦੀ ਬੁਰਕੀ ਤੋੜ ਤਾਂ ਲੈਂਦਾ ਹੈ ਪਰ ਖਾ ਨਹੀਂ ਰਿਹਾ। ਚਿਹਰੇ ਤੇ ਵੀ ਉਦਾਸੀ ਹੈ, ਜਿਵੇਂ ਕੋਈ ਬੜੀ ਚਿੰਤਾ ਹੋਵੇ।
ਤੇ ਉਸ ਵੇਲੇ ਮਾਤਾ ਜੀ ਆਖਣ ਲੱਗੇ, ਮਾਤਾ ਲੱਧੋ ਜੀ, ਵੀ ਮੋਤੀ ਪੁੱਤਰ, ਕੀ ਗੱਲ, ਅੱਜ ਪ੍ਰਸ਼ਾਦਾ ਕਿਉਂ ਨਹੀਂ ਖਾ ਰਿਹਾ ਤੂੰ? ਤੇਰੇ ਚਿਹਰੇ ਤੇ ਵੀ ਉਦਾਸੀ ਹੈ। ਤੇ ਉਸ ਵੇਲੇ ਬਾਬਾ ਮੋਤੀ ਰਾਮ ਜੀ ਉੱਚੀ ਉੱਚੀ ਰੋਣ ਲੱਗ ਪਏ। ਆਖਣ ਲੱਗੇ, ਮਾਤਾ ਜੀ, ਅੱਜ ਮੇਰੇ ਗੁਰੂ ਜੀ ਦੇ ਸਾਹਿਬਜ਼ਾਦੇ, ਮੇਰੇ ਗੁਰੂ ਜੀ ਦੇ ਮਾਤਾ ਜੀ, ਵਜੀਦੇ ਪਾਪੀ ਨੇ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ ਹੈ ਤੇ ਮੈਨੂੰ ਪ੍ਰਸ਼ਾਦਾ ਕਿਵੇਂ ਲੰਘੇ? ਜਦੋਂ ਬਾਬਾ ਮੋਤੀ ਰਾਮ ਜੀ ਦੇ ਮਾਤਾ ਜੀ ਨੇ ਇਹ ਗੱਲ ਸੁਣੀ, ਮਾਤਾ ਲੱਧੋ ਜੀ ਨੇ, ਘਰ ਵਾਲੀ ਨੇ ਇਹ ਗੱਲ ਸੁਣੀ, ਬੀਬੀ ਭੋਈ ਜੀ ਨੇ, ਤੇ ਉਸ ਵੇਲੇ ਮਾਤਾ ਲੱਧੋ ਜੀ ਆਖਣ ਲੱਗੇ, ਪੁੱਤਰ, ਫਿਰ ਤੂੰ ਸਾਹਿਬਜ਼ਾਦਿਆਂ ਨੂੰ ਦੁੱਧ ਛਕਾ ਕੇ ਆ। ਮਾਤਾ ਜੀ, ਵਜੀਦੇ ਨੇ ਪਹਿਰਾ ਬੜਾ ਸਖਤ ਲਾਇਆ ਹੋਇਆ ਹੈ। ਪੁੱਤਰ, ਕਿਸੇ ਨਾ ਕਿਸੇ ਤਰੀਕੇ ਤਰ੍ਹਾਂ ਅਸੀਂ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਸੇਵਾ ਕਰਨੀ ਹੈ, ਕੋਈ ਹੱਲ ਕੱਢ। ਤੇ ਉਸ ਵੇਲੇ ਬਾਬਾ ਮੋਤੀ ਰਾਮ ਜੀ ਆਖਣ ਲੱਗੇ, ਇੱਕ ਹੱਲ ਹੈ, ਉਹ ਸਿਪਾਹੀਆਂ ਨੂੰ ਕੁਝ ਲਾਲਚ ਦੇ ਕੇ ਨਾ ਫਿਰ ਮੈਂ ਸਾਹਿਬਜ਼ਾਦਿਆਂ ਦੇ ਕੋਲ ਤੇ ਮਾਤਾ ਜੀ ਕੋਲ ਪਹੁੰਚ ਸਕਦਾ ਹਾਂ। ਤੇ ਉਸ ਵੇਲੇ ਬਾਬਾ ਜੀ ਦੇ ਘਰੋਂ ਮਾਤਾ ਭੋਈ ਜੀ, ਬਾਬਾ ਮੋਤੀ ਰਾਮ ਜੀ ਦੇ ਘਰੋਂ ਬੀਬੀ ਭੋਈ ਜੀ ਆਖਣ ਲੱਗੇ, ਫਿਰ ਮੈਂ ਤੁਹਾਨੂੰ ਦੁੱਧ ਗਰਮ ਕਰਕੇ ਦਿੰਨੀ ਆ ਤੇ ਨਾਲ ਆਪਣੇ ਗਹਿਣੇ ਦਿੰਨੀ ਆ। ਇਹ ਗਹਿਣੇ ਸਿਪਾਹੀਆਂ ਨੂੰ ਲਾਲਚ ਦੇ ਕੇ ਨਾ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਪਿਆ ਕੇ ਆਓ। ਉਸੇ ਵੇਲੇ ਦੁੱਧ ਗਰਮ ਕੀਤਾ ਤੇ ਬੀਬੀ ਭੋਈ ਜੀ ਨੇ ਆਪਣੇ ਗਹਿਣੇ, ਆਪਣੀਆਂ ਚੂੜੀਆਂ, ਹੋਰ ਕੀਮਤੀ ਸਮਾਨ ਬਾਬਾ ਮੋਤੀ ਰਾਮ ਜੀ ਨੂੰ ਫੜਾ ਦਿੱਤਾ। ਆਖਿਆ, ਇਹ ਸਿਪਾਹੀਆਂ ਨੂੰ ਦੇ ਦਿਓ। ਜਦੋਂ ਬਾਬਾ ਮੋਤੀ ਰਾਮ ਜੀ ਦੁੱਧ ਲੈ ਕੇ ਗਏ, ਸਿਪਾਹੀ ਰੋਕਦੇ ਨੇ, ਤੇ ਬਾਬਾ ਮੋਤੀ ਰਾਮ ਜੀ ਨੇ ਉਹ ਗਹਿਣਿਆਂ ਦਾ ਲਾਲਚ ਦੇ ਕੇ, ਗਹਿਣੇ ਦੇ ਕੇ ਉਹਨਾਂ ਨੂੰ ਤੇ ਆਪ ਅੰਦਰ ਚਲੇ ਗਏ। ਤੇ ਮਾਤਾ ਜੀ ਆਖਣ ਲੱਗੇ ਵੀ ਕੌਣ ਹੈ? ਮਾਤਾ ਜੀ, ਮੈਂ ਤੁਹਾਡਾ ਆਪਣਾ ਹਾਂ। ਵੀ ਆਪਣਾ ਕੌਣ? ਮਾਤਾ ਜੀ, ਮੈਂ ਤੁਹਾਡਾ ਮੋਤੀ ਰਾਮ। ਵੀ ਮੋਤੀ ਰਾਮ ਕੌਣ? ਮਾਤਾ ਜੀ, ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਨੇ ਨਾ, ਉਹ ਰਿਸ਼ਤੇ ਵਿੱਚ, ਸਰੀਕੇ ਵਿੱਚ ਮੇਰੇ ਚਾਚਾ ਜੀ ਲੱਗਦੇ ਨੇ।
ਤੇ ਸਾਡਾ ਸਾਰਾ ਪਰਿਵਾਰ ਵੀ ਗੁਰੂ ਘਰ ਦਾ ਬਹੁਤ ਸ਼ਰਧਾਲੂ ਹੈ। ਮਾਤਾ ਜੀ, ਜਦੋਂ ਮੈਨੂੰ ਪਤਾ ਲੱਗਾ ਇਦਾਂ ਉਸ ਪਾਪੀ ਵਜੀਦੇ ਨੇ ਤੁਹਾਨੂੰ ਕੈਦ ਕੀਤਾ ਹੋਇਆ ਹੈ, ਤੇ ਮੈਂ ਘਰੋਂ ਸਲਾਹ ਕਰਕੇ ਇਹ ਦੁੱਧ ਗਰਮ ਕਰਕੇ ਤੁਹਾਡੇ ਚਰਨਾਂ ਵਿੱਚ ਲੈ ਕੇ ਆਇਆ ਹਾਂ ਤਾਂ ਕਿ ਸਾਡੇ ਗਰੀਬਾਂ ਦੀ ਵੀ ਹਾਜ਼ਰੀ ਲੱਗ ਜਾਵੇ। ਮਾਤਾ ਜੀ, ਕਿਰਪਾ ਕਰੋ, ਇਹ ਦੁੱਧ ਛਕਣਾ ਕਰੋ। ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਬਾਬਾ ਮੋਤੀ ਰਾਮ ਜੀ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਜੀ। ਮਾਤਾ ਜੀ ਨੇ ਬੜੀਆਂ ਅਸੀਸਾਂ ਦਿੱਤੀਆਂ। ਸਤਸੰਗੀਓ, ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਜਾਂਦੇ ਨੇ, ਬਾਅਦ ਵਿੱਚ ਜੋ ਬਾਬਾ ਮੋਤੀ ਰਾਮ ਜੀ ਦੇ ਨਾਲ ਕੰਮ ਕਰਦਾ ਹੈ, ਉਹਦਾ ਨਾਂ ਹੈ ਪੰਮਾ ਬ੍ਰਾਹਮਣ। ਉਹ ਰਿਸ਼ਤੇ ਵਿੱਚ ਗੰਗੂ ਪਾਪੀ ਦਾ ਚਾਚੇ ਦਾ ਪੁੱਤਰ ਭਰਾ ਹੈ। ਉਹਨੇ ਕਿਤੇ ਸ਼ਿਕਾਇਤ ਕਰ ਦਿੱਤੀ ਵਜੀਦੇ ਕੋਲ ਕਿ ਵਜੀਦਿਆ, ਇਸ ਤਰ੍ਹਾਂ ਮੋਤੀ ਰਾਮ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ, ਤੇਰੇ ਹੁਕਮ ਦੀ ਉਲੰਘਣਾ ਕੀਤੀ ਸੀ। ਜਦੋਂ ਵਜੀਦੇ ਨੂੰ ਸ਼ਿਕਾਇਤ ਕੀਤੀ ਨਾ ਪੰਮੇ ਬ੍ਰਾਹਮਣ ਨੇ ਕਿ ਬਾਬਾ ਮੋਤੀ ਰਾਮ ਜੀ ਨੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ, ਤੇਰੇ ਹੁਕਮ ਦੀ ਉਲੰਘਣਾ ਕੀਤੀ ਸੀ, ਤਾਂ ਵਜੀਦੇ ਨੂੰ ਬੜਾ ਗੁੱਸਾ ਚੜਿਆ, ਲਾਲ ਪੀਲਾ ਹੋ ਗਿਆ ਵਜੀਦਾ। ਆਖਣ ਲੱਗਾ, ਹੁਣੇ ਮੇਰੇ ਸਾਹਮਣੇ ਮੋਤੀ ਰਾਮ ਨੂੰ ਪੇਸ਼ ਕਰੋ। ਬਾਬਾ ਮੋਤੀ ਰਾਮ ਜੀ ਆਉਂਦੇ ਨੇ, ਦੋਨੋਂ ਹੱਥ ਜੁੜੇ ਹੋਏ ਨੇ, ਸਤਿਗੁਰ ਦੇ ਚਰਨਾਂ ਨਾਲ ਲਿਵ ਲੱਗੀ ਹੋਈ ਹੈ। ਤਾਂ ਵਜੀਦਾ ਉੱਚੀ ਸਾਰੀ ਆਖਣ ਲੱਗਾ ਵੀ ਮੋਤੀ ਰਾਮ, ਵੀ ਮੈਨੂੰ ਪਤਾ ਲੱਗਾ ਤੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਦੁੱਧ ਪਿਆਇਆ ਸੀ। ਤੇ ਬਾਬਾ ਮੋਤੀ ਰਾਮ ਜੀ ਆਖਣ ਲੱਗੇ, ਹਾਂ, ਉਹ ਮੇਰੇ ਗੁਰੂ ਜੀ ਦੇ ਸੁਪੁੱਤਰ ਸਨ, ਮੈਂ ਉਹਨਾਂ ਦੀ ਸੇਵਾ ਕੀਤੀ ਹੈ। ਹਰ ਸਿੱਖ ਦਾ ਫਰਜ਼ ਹੈ ਆਪਣੇ ਗੁਰੂ ਦੀ ਸੇਵਾ ਹਰ ਵੇਲੇ ਹਾਜ਼ਰ ਰਵੇ, ਆਪਣੇ ਗੁਰੂ ਕੇ ਸਿੱਖਾਂ ਦੀ, ਆਪਣੇ ਗੁਰੂ ਦੇ ਸਾਹਿਬਜ਼ਾਦਿਆਂ ਦੀ ਸੇਵਾ ਕਰੇ, ਤੇ ਮੈਂ ਆਪਣਾ ਫਰਜ਼ ਨਿਭਾਇਆ ਹੈ। ਤੇ ਉਸ ਵੇਲੇ ਵਜੀਦੇ ਨੂੰ ਬੜਾ ਗੁੱਸਾ ਚੜਿਆ, ਕਹਿੰਦਾ ਫਿਰ ਮੋਤੀ ਰਾਮ, ਹੁਣ ਤੈਨੂੰ ਮੌਤ ਦੀ ਸਜ਼ਾ ਮਿਲੇਗੀ। ਇੱਕ ਹੱਲ ਹੈ, ਜਾਂ ਤਾਂ ਇਸਲਾਮ ਕਬੂਲ ਕਰ ਲੈ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਤੇ ਉਸ ਵੇਲੇ ਬਾਬਾ ਮੋਤੀ ਰਾਮ ਜੀ ਆਖਣ ਲੱਗੇ, ਮੇਰੇ ਗੁਰੂ ਜੀ ਦੇ ਸਾਹਿਬਜ਼ਾਦਿਆਂ ਇਸਲਾਮ ਕਬੂਲ ਨਹੀਂ ਕੀਤਾ, ਉਹਨਾਂ ਤੇਰੀ ਈਨ ਨਹੀਂ ਮੰਨੀ, ਤੇ ਮੈਂ ਵੀ ਉਸੇ ਗੁਰੂ ਕਾ ਸਿੱਖ ਹਾਂ, ਮੈਂ ਵੀ ਤੇਰੀ ਈਨ ਨਹੀਂ ਮੰਨਣੀ, ਮੈਂ ਮਰਨ ਵਾਸਤੇ ਤਿਆਰ ਹਾਂ। ਤੇ ਵਜੀਦੇ ਨੂੰ ਬੜਾ ਗੁੱਸਾ ਚੜਿਆ, ਕਹਿੰਦਾ ਇਹਦੇ ਸਾਰੇ ਪਰਿਵਾਰ ਨੂੰ ਚੌਂਕ ਵਿੱਚ ਲੈ ਕੇ ਆਓ, ਤੇਲੀ ਚੌਂਕ ਵਿੱਚ, ਉੱਥੇ ਸਾਰੇ ਪਰਿਵਾਰ ਨੂੰ ਜਾਂ ਤਾਂ ਇਸਲਾਮ ਕਬੂਲ ਕਰਾਵਾਂਗੇ ਜਾਂ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਕੇ ਮਰਵਾ ਦੇਵਾਂਗੇ। ਸਤਸੰਗੀਓ, ਵਜੀਦੇ ਦੇ ਹੁਕਮ ਦੇ ਨਾਲ ਸਾਰੇ ਪਰਿਵਾਰ ਨੂੰ ਸਿਪਾਹੀ ਤੇਲੀ ਚੌਂਕ ਵਿੱਚ ਲੈ ਕੇ ਆ ਗਏ। ਹੁਣ ਵਜੀਦਾ ਫਿਰ ਕਹਿੰਦਾ ਕਹਿੰਦਾ ਮੋਤੀ ਰਾਮ, ਅਜੇ ਵੀ ਸਮਾਂ ਹੈ, ਜਾਂ ਤਾਂ ਇਸਲਾਮ ਕਬੂਲ ਕਰ ਲੈ, ਨਹੀਂ ਤਾਂ ਤੇਰੇ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਕੇ ਮਾਰ ਦਿੱਤਾ ਜਾਵੇਗਾ। ਉਸ ਵੇਲੇ ਬਾਬਾ ਮੋਤੀ ਰਾਮ ਜੀ ਦੇ ਮਾਤਾ ਜੀ ਆਖਣ ਲੱਗੇ, ਪੁੱਤਰ, ਮੈਨੂੰ ਤੇਰੇ ਤੇ ਮਾਣ ਹੈ, ਅਸੀਂ ਇਸ ਪਾਪੀ ਦੀ ਈਨ ਨਹੀਂ ਮੰਨਣੀ, ਅਸੀਂ ਸ਼ਹੀਦ ਹੋਣ ਵਾਸਤੇ ਤਿਆਰ ਹਾਂ। ਬਾਬਾ ਮੋਤੀ ਰਾਮ ਜੀ ਦੀ ਘਰ ਵਾਲੀ ਬੀਬੀ ਭੋਈ ਵੀ ਆਖਣ ਲੱਗੀ ਵੀ ਅਸੀਂ ਮਰਨ ਵਾਸਤੇ ਤਿਆਰ ਹਾਂ, ਇਹਦੀ ਈਨ ਨਹੀਂ ਮੰਨਣੀ। ਸਤਸੰਗੀਓ, ਸਭ ਤੋਂ ਪਹਿਲਾਂ ਫਿਰ ਵਜੀਦੇ ਨੇ ਹੁਕਮ ਕੀਤਾ, ਇਹਦੀ ਸੱਤਰ ਸਾਲ ਦੀ ਜੋ ਮਾਤਾ ਹੈ, ਮਾਤਾ ਲੱਧੋ, ਇਹਨੂੰ ਕੋਹਲੂ ਚ ਪੀੜਿਆ ਜਾਵੇ। ਜਦੋਂ ਫਿਰ ਉਹ ਪਾਪੀਆਂ ਨੇ ਮਾਤਾ ਲੱਧੋ ਜੀ ਨੂੰ ਚੌਂਕ ਦੇ ਵਿੱਚ ਸਭਨਾਂ ਦੇ ਸਾਹਮਣੇ ਕੋਹਲੂ ਦੇ ਵਿੱਚ ਪੀੜਿਆ ਨਾ, ਜਦੋਂ ਇਸ ਤਰ੍ਹਾਂ ਖੂਨ ਦੇ ਫੁਹਾਰੇ ਚੱਲੇ, ਜਿਵੇਂ ਗੰਨੇ ਨੂੰ ਵੇਲਣੇ ਵਿੱਚ ਲਾਇਆ ਜਾਵੇ ਨਾ, ਗੰਨੇ ਚੋਂ ਰਸ ਨਿਕਲਦਾ ਹੈ, ਪਿੰਜਰ ਇੱਕ ਪਾਸੇ ਹੋ ਜਾਂਦਾ ਹੈ, ਰਸ ਇੱਕ ਪਾਸੇ ਹੋ ਜਾਂਦਾ ਹੈ, ਇਸ ਤਰ੍ਹਾਂ ਲਹੂ ਇੱਕ ਪਾਸੇ ਹੋ ਗਿਆ ਤਾਂ ਹੱਡੀਆਂ ਦਾ ਪਿੰਜਰ ਇੱਕ ਪਾਸੇ। ਫਿਰ ਵਜੀਦਾ ਆਖਣ ਲੱਗਾ, ਅਜੇ ਵੀ ਸਮਾਂ ਹੈ, ਅਜੇ ਵੀ ਇਸਲਾਮ ਕਬੂਲ ਕਰ ਲੈ। ਬਾਬਾ ਮੋਤੀ ਰਾਮ ਜੀ ਆਖਣ ਲੱਗੇ, ਨਹੀਂ, ਮੈਂ ਗੁਰੂ ਕਾ ਸਿੱਖ ਹਾਂ, ਮਰਨ ਲਈ ਤਿਆਰ ਹਾਂ, ਸ਼ਹੀਦ ਹੋਣ ਵਾਸਤੇ ਤਿਆਰ ਹਾਂ, ਪਰ ਤੇਰੀ ਈਨ ਨਹੀਂ ਮੰਨਣੀ ਆਪਾਂ। ਸਤਸੰਗੀਓ, ਫਿਰ ਇਹਦੀ ਘਰਵਾਲੀ ਨੂੰ ਵੀ ਕੋਹਲੂ ਚ ਪੀੜਿਆ ਗਿਆ। ਇਸ ਤੋਂ ਬਾਅਦ ਵਜੀਦਾ ਫਿਰ ਆਖਣ ਲੱਗਾ, ਮੋਤੀ ਰਾਮ, ਆਪਣੇ ਪੁੱਤਰ ਵੱਲ ਵੇਖ, ਤੇਰੀ ਅੰਸ਼ ਬੰਸ਼ ਖਤਮ ਹੋ ਜਾਵੇਗੀ, ਤੇਰਾ ਪਰਿਵਾਰ ਨਹੀਂ ਅੱਗੇ ਵਧੇਗਾ, ਆਪਣੇ ਪੁੱਤਰ ਨੂੰ ਵੀ ਬਚਾ ਲਾ ਤੇ ਆਪ ਵੀ ਆਪਣਾ ਬਚਾਅ ਕਰ ਲੈ, ਮੇਰੀ ਗੱਲ ਮੰਨ, ਇਸਲਾਮ ਕਬੂਲ ਕਰ ਲੈ। ਤੇ ਉਸ ਵੇਲੇ ਬਾਬਾ ਮੋਤੀ ਰਾਮ ਦਾ ਪੁੱਤਰ ਜੋ ਉਮਰ ਸੱਤ ਸਾਲ ਹੈ, ਨਾਮ ਹੈ ਬਾਬਾ ਨਰਾਇਣਾ।
ਬਾਬਾ ਮੋਤੀ ਰਾਮ ਦਾ ਪੁੱਤਰ ਨਰਾਇਣਾ ਆਖਣ ਲੱਗਾ, ਪਿਤਾ ਜੀ, ਇਸ ਪਾਪੀ ਦੀ ਇੰਨ ਨਹੀਂ ਮੰਨਣੀ, ਇਹ ਜਲਦੀ ਜਲਦੀ ਮੈਨੂੰ ਸ਼ਹੀਦ ਕਰੇ ਤੇ ਮੈਂ ਵੀ ਆਪਣੇ ਭਰਾਵਾਂ ਦੇ ਕੋਲ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਕੋਲ ਜਾਵਾਂ। ਪੁੱਤਰ ਦੀ ਗੱਲ ਸੁਣ ਕੇ ਬਾਬਾ ਮੋਤੀ ਰਾਮ ਜੀ ਨੇ ਆਪਣੇ ਪੁੱਤਰ ਨੂੰ ਘੁੱਟ ਕੇ ਗਲ ਦੇ ਨਾਲ ਲਾਇਆ, ਆਖਿਆ, ਪੁੱਤਰਾ ਸ਼ਾਬਾਸ਼ ਸ਼ਾਬਾਸ਼, ਮੈਨੂੰ ਤੇਰੇ ਤੇ ਮਾਣ ਹੈ। ਵੇਖਦਿਆਂ ਵੇਖਦਿਆਂ ਵਜੀਦੇ ਨੇ ਇਸ਼ਾਰਾ ਕੀਤਾ, ਬਾਬਾ ਮੋਤੀ ਰਾਮ ਜੀ ਦੇ ਸੱਤ ਸਾਲ ਦੇ ਪੁੱਤਰ ਨਰਾਇਣੇ ਨੂੰ ਵੀ ਕੋਹਲੂ ਚ ਪੀੜਿਆ ਗਿਆ। ਦੇਖਣ ਵਾਲੇ ਲੋਕ ਰੋ ਰਹੇ ਨੇ, ਦੇਖੋ ਪਾਪੀ ਕਿਵੇਂ ਜ਼ੁਲਮ ਪਿਆ ਕਰਦਾ ਹੈ। ਖੂਨ ਦੇ ਫੁਹਾਰੇ ਲੱਗੇ, ਉਸੇ ਤਰ੍ਹਾਂ ਪਿੰਜਰ ਇੱਕ ਪਾਸੇ, ਖੂਨ ਇੱਕ ਪਾਸੇ। ਅਖੀਰ ਬਾਬਾ ਮੋਤੀ ਰਾਮ ਜੀ ਨੂੰ ਵੀ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਗਿਆ। ਸਤਸੰਗੀਓ, ਬਾਬਾ ਮੋਤੀ ਰਾਮ ਜੀ ਦੀ ਕੁਰਬਾਨੀ ਬੜੀ ਵੱਡੀ ਹੈ। ਕਿਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਕੁਰਬਾਨੀ ਨੂੰ ਭੁੱਲ ਨਾ ਜਾਇਓ। ਹੇ ਬਾਬਾ ਮੋਤੀ ਰਾਮ, ਤੇਰੇ ਚਰਨਾਂ ਤੋਂ ਸਦਕੇ ਜਾਈਏ। ਤੂੰ ਕਿੰਨਾ ਪਿਆਰ ਸਿੱਖੀ ਦੇ ਨਾਲ ਕੀਤਾ ਹੈ, ਕਿੰਨਾ ਪਿਆਰ ਗੁਰੂ ਕੇ ਚਰਨਾਂ ਦੇ ਨਾਲ ਤੂੰ ਕੀਤਾ ਹੈ। ਬਾਬਾ ਮੋਤੀ ਰਾਮ, ਕਿੰਨਾ ਤੇਰਾ ਗੁਰੂ ਤੇ ਸਿਦਕ ਹੋਵੇਗਾ, ਕਿੰਨਾ ਤੇਰਾ ਗੁਰੂ ਤੇ ਭਰੋਸਾ ਹੋਵੇਗਾ। ਤੂੰ ਗੁਰੂ ਕੀ ਸਿੱਖੀ ਦੇ ਲਈ ਆਪਣਾ ਸਰਬੰਸ ਹੀ ਵਾਰ ਦਿੱਤਾ। ਵਾਹ ਬਾਬਾ ਮੋਤੀ ਰਾਮ, ਬਾਬਾ ਮੋਤੀ ਰਾਮ ਪੁੰਨ ਕਮਾਇਆ, ਗੁਰ ਲਾਲਾਂ ਤਾਈ ਦੁੱਧ ਪਿਆਇਆ। ਧੰਨ ਧੰਨ ਬਾਬਾ ਮੋਤੀ ਰਾਮ ਜੀ। ਸੰਗਤ ਜੀ, ਦਾਸ ਵੱਲੋਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਨਿਮਰਤਾ ਸਹਿਤ, ਜਿੱਥੇ ਅਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਹੈ, ਹੋਰ ਸ਼ਹੀਦਾਂ ਨੂੰ ਯਾਦ ਕਰਨਾ ਹੈ, ਉੱਥੇ ਬਾਬਾ ਮੋਤੀ ਰਾਮ ਜੀ ਨੂੰ ਵੀ ਯਾਦ ਕਰਨਾ ਹੈ। ਕਿਉਂ? ਬਾਬਾ ਮੋਤੀ ਰਾਮ ਜੀ ਦੀ ਕੁਰਬਾਨੀ ਬੜੀ ਵੱਡੀ ਜੀ, ਬਹੁਤ ਵੱਡੀ ਜੇ ਬਾਬਾ ਮੋਤੀ ਰਾਮ ਜੀ ਦੀ ਕੁਰਬਾਨੀ। ਕਿਤੇ ਬਾਬਾ ਮੋਤੀ ਰਾਮ ਜੀ ਦੀ ਕੁਰਬਾਨੀ ਨੂੰ ਭੁੱਲ ਨਾ ਜਾਇਓ। ਜਿਸ ਵੇਲੇ ਅਸੀਂ ਬਾਬਾ ਮੋਤੀ ਰਾਮ ਜੀ ਨੂੰ ਯਾਦ ਕਰਾਂਗੇ, ਗੁਰੂ ਗੋਬਿੰਦ ਸਿੰਘ ਜੀ ਬੜੇ ਪ੍ਰਸੰਨ ਹੋਣਗੇ। ਕਿਉਂ? ਗੁਰੂ ਗੋਬਿੰਦ ਸਿੰਘ ਜੀ ਆਖਣਗੇ, ਤੁਸੀਂ ਅੱਜ ਉਸ ਪਿਆਰੇ ਨੂੰ ਯਾਦ ਕਰ ਰਹੇ ਹੋ ਜਿਨੇ ਮੇਰੇ ਲਾਲਾਂ ਨੂੰ ਦੁੱਧ ਪਿਆਇਆ ਸੀ, ਮੇਰੀ ਸਿੱਖੀ ਦੀ ਖਾਤਰ ਆਪਣਾ ਜਿਹਨੇ ਸਰਬੰਸ ਵਾਰ ਦਿੱਤਾ ਸੀ। ਸਤਸੰਗੀਓ, ਜਿਸ ਵੇਲੇ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਦਾ ਹੈ ਨਾ, ਇਸ ਤਰ੍ਹਾਂ ਵਜੀਦੇ ਨੇ ਬਾਬਾ ਮੋਤੀ ਰਾਮ ਜੀ ਦੇ ਸਾਰੇ ਪਰਿਵਾਰ ਨੂੰ ਕੋਹਲੂ ਚ ਪੀੜ ਕੇ ਸ਼ਹੀਦ ਕਰ ਦਿੱਤਾ ਹੈ।
ਬਾਬਾ ਮੋਤੀ ਰਾਮ ਜੀ ਨੇ ਸਿੱਖੀ ਸਿਦਕ ਨਿਭਾਇਆ ਹੈ। ਸਤਸੰਗੀਓ, ਗੁਰੂ ਗੋਬਿੰਦ ਸਿੰਘ ਜੀ ਆਖਣ ਲੱਗੇ, ਸੰਗਤ ਜੀ, ਅੱਜ ਬਾਬਾ ਮੋਤੀ ਰਾਮ ਜੀ ਦਾ ਸਿੱਖੀ ਪ੍ਰਤੀ ਪਿਆਰ ਵੇਖ ਕੇ, ਬਾਬਾ ਮੋਤੀ ਰਾਮ ਜੀ ਦੀ ਕੁਰਬਾਨੀ ਵੇਖ ਕੇ ਅਸੀਂ ਤੁਹਾਡੇ ਨਾਲ ਇੱਕ ਵਚਨ ਕਰਦੇ ਹਾਂ। ਬਾਬਾ ਮੋਤੀ ਰਾਮ, ਸੱਚਖੰਡ ਵਿੱਚ ਜਿੱਥੇ ਮੇਰੇ ਪਰਿਵਾਰ ਦਾ ਵਾਸਾ ਹੋਵੇਗਾ, ਮੇਰੇ ਸਾਹਿਬਜ਼ਾਦਿਆਂ ਦਾ ਵਾਸਾ ਹੋਵੇਗਾ, ਉੱਥੇ ਹੀ ਤੇਰੇ ਪਰਿਵਾਰ ਦਾ ਵਾਸਾ ਹੋਵੇਗਾ। ਵੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਕਿੱਡੀ ਵੱਡੀ ਬਖਸ਼ਿਸ਼ ਕਰਤੀ, ਕਿੱਡੀ ਵੱਡੀ ਰਹਿਮਤ ਕਰਤੀ। ਸਤਸੰਗੀਓ, ਜਿੱਥੇ ਅੱਜ ਅਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹਾਂ, ਹੋਰ ਸ਼ਹੀਦ ਸਿੰਘਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਬਾਬਾ ਮੋਤੀ ਰਾਮ ਜੀ ਦੀ ਕੁਰਬਾਨੀ ਨੂੰ ਵੀ ਅਸੀਂ ਨਹੀਂ ਭੁੱਲਣਾ। ਬਾਬਾ ਮੋਤੀ ਰਾਮ ਜੀ ਨੂੰ ਯਾਦ ਕਰਨਾ ਹੈ। ਧੰਨ ਬਾਬਾ ਮੋਤੀ ਰਾਮ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।